ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੈ, ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਤੇ ਇੱਥੇ ਆਪਾਂ ਬਣਾ ਰਹੇ ਹਾਂ ਪੇਠਾ। ਇਹ 2.5-3 ਕਿਲੋ ਦਾ ਪੇਠਾ। ਅਸੀਂ ਤਾਂ ਪੇਠਾ ਕਹਿੰਦੇ ਆ ਮਾਲਵੇ ਵਾਲੇ, ਤੁਸੀਂ ਕੀ ਕਹਿੰਦੇ ਆ? ਕਈ ਥਾਵਾਂ ਤੇ ਸ਼ਾਇਦ ਇਹਨੂੰ ਕੱਦੂ ਕਿਹਾ ਜਾਂਦਾ। ਤੇ ਆਪਣੇ ਚੱਲ ਰਹੀ ਹੈ ਤੂੜੀ ਬਣਾਉਣ ਦਾ ਕੰਮ ਚੱਲ ਰਿਹਾ ਤੇ ਮਸ਼ੀਨ ਚੱਲ ਰਹੀ ਆ। ਅੱਜ ਸ਼ਾਇਦ ਸਾਰੀ ਤੂੜੀ ਬਣ ਜਾਵੇਗੀ ਤੇ ਆਪਾਂ ਬਣਾ ਲਗੇ ਸਬਜ਼ੀ। ਉਹਨਾਂ ਵਾਸਤੇ ਚਾਰ ਪੰਜ ਜਾਣੇ ਹੈਗੇ ਆ ਉਹ। ਤੇ ਇਹਦੇ ਵਾਸਤੇ ਆਪਾਂ ਜੀ ਸਭ ਤੋਂ ਪਹਿਲਾਂ ਪੇਠੇ ਦੇ ਪੀਸ ਕਰਕੇ ਇਹਦੇ ਉੱਪਰੋਂ ਛਿੱਲ ਉਤਾਰ ਲਾਂਗੇ। ਛਿੱਲ ਉਤਾਰਨੀ ਜ਼ਰੂਰੀ ਆ, ਕਈ ਲੋਕ ਛਿੱਲ ਨਹੀਂ ਉਤਾਰਦੇ ਤੇ ਆਪਾਂ ਇਹਦੇ ਛਿੱਲ ਉਤਾਰਾਂਗੇ, ਕਿਉਂਕਿ ਜੀ ਜਦੋਂ ਇਹ ਬਾਲਣਾ ਲੱਗਾ ਹੁੰਦਾ ਹੈ ਨਾ ਜ਼ਮੀਨ ਤੇ, ਕੋਈ ਚੂਹਾ ਕੁਛ ਕਾਟੋ ਜਾਂ ਕੋਈ ਸੱਪ ਸਲੂਪੀ ਮੂੰਹ ਮਾਰਦੀ ਹੈ ਤੇ ਥੋੜ੍ਹੇ ਦੰਦੀਆਂ ਜਿਹੀਆਂ ਵੱਢੀਆਂ ਹੋਈਆਂ ਸੀ ਤੇ ਆਪਾਂ ਉਹ ਸਾਰਾ ਕਰ ਦੇਣਾ ਕੱਟ ਕੇ ਵਿੱਚੋਂ ਕੱਢਤਾ। ਉੱਪਰਲੀ ਛਿੱਲ ਤੇ ਹੀ ਸੀ ਵੈਸੇ, ਕਿਉਂਕਿ ਇਹਦੀ ਛਿੱਲ ਕਾਫੀ ਮੋਟੀ ਹੁੰਦੀ ਆ। ਤੇ ਇਹਨੂੰ ਆਪਾਂ ਹੁਣ ਬਣਾਵਾਂਗੇ। ਤੇ ਪਿੱਛੇ ਮੇਰੇ ਖਲਾਰਾ ਬਰਕਰਾਰ ਹੈ ਜੀ, ਕਿਉਂਕਿ ਸੁਬਾਹ ਧਾਰਾਂ ਕੱਢ ਕੇ, ਚਾਹ ਪਾਣੀ ਬਣਾ ਕੇ, ਦੁੱਧ ਬਾਅਦ ਸਾਂਭ ਕੇ ਤੇ ਪਸ਼ੂ ਪਾਣੀ ਪਿਆ ਕੇ ਤੇ ਮੈਂ ਲੱਗ ਗਈ ਸੀ ਸਬਜ਼ੀ ਕੱਟਣ ਚੀਰਨ। ਤੇ ਕਿਉਂਕਿ ਕਾਫੀ ਟਾਈਮ ਲੱਗ ਜਾਂਦਾ ਇਕੱਲੇ ਬੰਦੇ ਨੂੰ, ਤੇ ਮੂਰਤੀ ਆਊਗੀ, ਉਹ ਆਪਣੇ ਦੇ ਨਾਲ ਰੋਟੀ ਲਵਾ ਦੂਗੀ। ਠੀਕ ਹੈ ਜੀ, ਤੇ ਆਪਾਂ ਚੱਲਦੇ ਹਾਂ ਚੁੱਲ੍ਹੇ ਤੇ। ਚੁੱਲ੍ਹੇ ਤੇ ਸਬਜ਼ੀ ਬਣਾਉਂਗੀ। ਇਸ ਤਰੀਕੇ ਨਾਲ ਤੁਸੀਂ ਪੇਠੇ ਦੀ ਸਬਜ਼ੀ ਬਣਾਉਂਗੇ ਤਾਂ ਉਂਗਲਾਂ ਚੱਟਦੇ ਰਹਿ ਜਾਓਗੇ। ਤੇ ਇੱਥੇ ਮੇਰਾ ਦੁਖ ਰਿਹਾ ਗੋਡਾ ਤੇ ਮੈਂ ਲੱਤਾਂ ਸਿੱਧੀਆਂ ਮੰਜੇ ਤੇ ਰੱਖ ਕੇ ਫੇਰ ਕੰਮ ਕਰਦੀ ਹਾਂ। ਥੋੜ੍ਹੇ ਥੋੜ੍ਹੇ ਗੋਡੇ ਪੇਨ ਕਰਨ ਲੱਗ ਗਏ ਜੀ, ਪਤਾ ਨਹੀਂ ਕੀ ਹੋ ਗਿਆ ਇੱਕਦਮ। ਆ ਮਹੀਨੇ ਕੁ ਦੇ ਵਿੱਚ ਕਾਫੀ ਮੇਰਾ ਹਾਲ ਖਰਾਬ ਹੋਇਆ ਪਿਆ, ਪਰ ਕੰਮ ਕੀਤੇ ਬਿਨਾਂ ਸਰਦਾ ਨਹੀਂ। ਕੰਮ ਤੋੜ ਤੋੜ ਖਾਂਦੇ ਆ। ਕੱਲੀ ਜਿੰਦ ਨੂੰ ਬਹੁਤ ਸਾਰੇ ਕੰਮ ਕਰਨੇ ਪੈਂਦੇ ਆ। ਨਾ ਜਿਉਂਦੇ ਜੀ ਛੱਡ ਕੇ ਬੈਠਿਆ ਜਾਂਦਾ। ਜਦ ਬੰਦਾ ਇਸ ਦੁਨੀਆ ਤੋਂ ਤੁਰ ਜਾਂਦਾ ਤਾਂ ਉਹਦੇ ਨਾਲ ਸਾਰੇ ਕੰਮ ਹੀ ਖਤਮ ਹੋ ਜਾਂਦੇ ਆ, ਪਰ ਪਤਾ ਨਹੀਂ ਕਿਉਂ ਜਿਉਂਦੀ ਜਾਨ ਨੂੰ ਬਹੁਤ ਸਾਰੇ ਕੰਮ ਹੈ। ਚਲੋ ਜੀ, ਚੱਲਦੇ ਹਾਂ ਚੁੱਲ੍ਹੇ ਤੇ।
ਲਓ ਜੀ, ਆਪਾਂ ਤੇਲ ਪਾ ਕੇ, ਜੀਰਾ ਪਾ ਕੇ, ਗੰਢੇ ਟਮਾਟਰ ਪਾ ਤੇ ਆ। ਪੇਠੇ ਦੀ ਸਬਜ਼ੀ ਤੁਸੀਂ ਇਸ ਤਰ੍ਹਾਂ ਬਣਾ ਕੇ ਖਾਓਗੇ ਤਾਂ ਉਂਗਲਾਂ ਚੱਟਦੇ ਹੀ ਰਹਿ ਜਾਓਗੇ। ਬਹੁਤ ਵਧੀਆ ਸਬਜ਼ੀ ਬਣਦੀ ਹੈ ਇਸ ਤਰ੍ਹਾਂ ਪੇਠੇ ਦੀ। ਪੇਠੇ ਨੂੰ ਮੈਂ ਇਸ ਤਰ੍ਹਾਂ ਜੀ ਲਾਹ ਲਈ ਸੀ ਛਿੱਲ, ਮੈਂ ਉਹ ਛਿੱਲ ਰੱਖਦੀ ਨਹੀਂ ਨਾਲ। ਤੇ ਵਿੱਚੋਂ ਵੀ ਆਪਾਂ ਬੀਜ ਵਗੈਰਾ ਕੱਢਤੇ ਸੀਗੇ। ਤੇ ਹੁਣ ਥੋੜ੍ਹਾ ਜਿਹਾ ਤੜਕਾ ਜਦੋਂ ਭੁੱਜ ਜੂਗਾ ਤੇ ਉਸ ਤੋਂ ਬਾਅਦ ਇਹਨੂੰ ਨਾਲ ਹੀ ਆਪਾਂ ਇਹਦੇ ਪਾ ਦਾਂਗੇ ਪੇਠਾ ਜਿਹੜਾ ਹੈਗਾ।
ਹੁਣ ਆਪਾਂ ਪੇਠਾ ਪਾ ਦਾਂਗੇ, ਕਿਉਂਕਿ ਪਤੀਲੇ 'ਚ ਸਬਜ਼ੀ ਕਰਕੇ ਤੇ ਇੱਕ ਹੱਥ 'ਚ ਮੇਰੇ ਕੈਮਰਾ ਫੜਿਆ, ਲੋਟ ਨਹੀਂ ਆਉਂਦਾ। ਆਪਾਂ ਵੇਹਨੇ ਆ ਪਾ ਕੇ ਜੀ, ਆਪਾਂ ਤਾਂ ਲੋਟ ਆ ਗਿਆ ਤਾਂ ਡੁੱਲ ਨਾ ਜਾਣ ਬਾਹਰ ਸਾਰੇ ਪੇਠੇ। ਲਓ ਜੀ, ਸਾਰਾ ਹੀ ਪੇਠੇ ਦੀ ਸਬਜ਼ੀ ਆਪਾਂ ਵਿੱਚ ਪਾਤੀ ਆ। ਥੋੜ੍ਹਾ ਜਿਹਾ ਸੇਕ ਲੱਗਣ ਦੇਵਾਂਗੇ, ਫਿਰ ਆਪਾਂ ਇਹ 'ਚ ਨੂਣ ਤੇ ਹਲਦੀ ਪਾ ਦਾਂਗੇ, ਕਿਉਂਕਿ ਮਿਰਚਾਂ ਤਾਂ ਆਪਾਂ ਪਾਤੀਆਂ ਜੀ ਹਰੀਆਂ। ਹੁਣ ਇਹਦੇ ਵਿੱਚ ਆਪਾਂ ਨੂਣ ਪਾਵਾਂਗੇ। ਨੂਣ ਅਸੀਂ ਥੋੜ੍ਹਾ ਜਿਹਾ ਜ਼ਿਆਦਾ ਹੀ ਖਾਂਦੇ ਹਾਂ, 2 ਚਮਚਿਆਂ ਵਾਂਗੂ ਨੂਣ ਮੈਂ ਪਾ ਦਿੰਦੀ ਹੁੰਦੀ ਹਾਂ ਦਾਲ ਸਬਜ਼ੀ 'ਚ। ਹੁਣ ਤਾਂ ਵੈਸੇ ਹੀ ਚੱਲ ਤੂੜੀ ਬਣਾਉਂਦੇ ਬੰਦੇ ਜ਼ਿਆਦੇ ਲੱਗੇ ਆ, ਹਨਾ, ਅਸੀਂ ਥੋੜ੍ਹਾ ਜਿਹਾ ਨੂਣ ਜ਼ਿਆਦਾ ਖਾਂਦੇ। ਇਹਦੇ ਵਿੱਚ ਪਾਵਾਂਗੇ ਕਸ਼ਮੀਰੀ ਮਿਰਚ, ਦੇਗੀ ਮਿਰਚ, ਯਾਨੀ ਕਿ ਚਮਚਾ ਭਰ ਕੇ, ਯਾਰ ਕਿ ਕਸ਼ਮੀਰੀ ਦੇ ਮਿਰਚ ਦਾ ਰੰਗ ਸੋਹਣਾ ਨਹੀਂ ਗਾ। ਤੇ ਉਸ ਤੋਂ ਬਾਅਦ ਪਾਵਾਂਗੇ ਹਲਦੀ। ਜਦੋਂ ਕਸ਼ਮੀਰੀ ਮਿਰਚ ਪਾ ਦਈਏ ਜੀ, ਫਿਰ ਹਲਦੀ ਥੋੜ੍ਹੀ ਪੈਂਦੀ ਆ, ਥੋੜ੍ਹੀ ਜਿਹੀ ਹਲਦੀ ਨਾਲ ਹੀ ਸਰ ਜਾਂਦਾ। ਓ ਹੋ ਹੋ, ਕੜਛੀ 'ਚ ਹੱਥ ਵੱਜਿਆ, ਡੁੱਲ ਗਈ। ਇੱਕ ਹੱਥ ਨਾਲ ਫੋਨ ਫੜਿਆ ਤੇ ਇੱਕ ਹੱਥ ਨਾਲ ਸਬਜ਼ੀ ਬਣਾਉਣੀ। ਸਾਰੀ ਆਪਾਂ ਇਹਦੇ ਵਿੱਚ ਮਿਕਸ ਅਪ ਕਰ ਦਾਂਗੇ ਤੇ ਥੱਲੇ ਅੱਗ ਡਾਹ ਦਾਂਗੇ ਤੇ ਉੱਤੋਂ ਦੇਵਾਂਗੇ ਢੱਕ, ਇਹਨੂੰ ਰਿੱਝਣ ਦੇਵਾਂਗੇ। ਬਾਹਲੇ ਤੜਕੇ ਫੜਕੇ ਜੇ ਲਾ ਕੇ ਸਬਜ਼ੀ ਇੰਨੀ ਵਧੀਆ ਨਹੀਂ ਬਣਦੀ ਜਿਵੇਂ ਇਸ ਤਰ੍ਹਾਂ ਬਣਦੀ ਹੈ। ਇਹ ਹੈਗਾ ਪਤੀਲਾ ਜੀ ਜਹਾਜ਼ਾਂ ਵਾਲੇ ਲੋਹੇ ਦਾ, ਹਨਾ। ਇਹ ਮੈਨੂੰ ਬਾਹਲਾ ਗਰਮ ਹੁੰਦਾ, ਮੇਰੇ ਹੱਥ ਮੱਚ ਵੀ ਗਏ, ਮਾੜਾ ਜਿਹਾ ਜਿੱਥੇ ਲੱਗ ਜਾਂਦਾ ਨਾ ਗਰਮ ਗਰਮ। ਕੜਛੀ ਕੱਢ ਕੇ ਬਾਹਰ ਤੇ ਆਪਾਂ ਇਹਨੂੰ ਦੇਵਾਂਗੇ ਢੱਕ ਦੇ ਥੱਲੇ ਡਾਹ ਦਈਏ ਅੱਗ ਇਹਦੇ। ਲਓ ਜੀ, ਆਪਣੀ ਸਬਜ਼ੀ ਬਣ ਗਈ ਤੇ ਹੁਣ ਵਿੱਚ ਇਹਦੇ ਆਪਾਂ ਪਾਵਾਂਗੇ ਸਬਜ਼ੀ ਨੂੰ ਵਧੀਆ ਬਣਾਉਣ ਵਾਸਤੇ, ਇਹਦੇ ਵਿੱਚ ਆਪਾਂ ਪਾਵਾਂਗੇ ਗੁੜ, ਸ਼ੱਕਰ, ਤੁਸੀਂ ਕੁਛ ਵੀ ਪਾ ਲਿਓ। ਇੰਨਾ ਸਾਰਾ ਗੁੜ, 1.5 ਕੁ ਲੱਡੂ ਸੀਗਾ ਤੇ ਜਿਹੜਾ ਆਪਾਂ ਟਰਾਲੀ ਵਾਲੇ ਭਾਈ ਤੋਂ ਗੁੜ ਲਿਆ ਸੀ, ਉਹ ਆਪਣਾ ਮੁੱਕ ਗਿਆ। ਇਹ ਹੁਣ ਗੁੜ ਕਰੜਾ, ਉਹ ਗੁੜ ਪੋਲਾ ਸੀ। ਚਲੋ ਜੀ, ਇਹਦੇ ਵਿੱਚ ਹੁਣ ਇਹ ਮੈਲਟ ਹੋ ਜੂਗਾ, ਗਰਮ ਹੈ ਸਬਜ਼ੀ। ਤੇ ਆਪਾਂ ਥੋੜ੍ਹੇ ਸਮੇਂ ਲਈ ਸਬਜ਼ੀ ਨੂੰ ਨੰਗੀ ਰੱਖ ਦਾਂਗੇ, ਕਿਉਂਕਿ ਢਕੇ ਤੋਂ ਵਿੱਚ ਭਾਫ ਬਣ ਕੇ ਪਾਣੀ ਬਣਦਾ ਤੇ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ। ਇਸ ਤਰ੍ਹਾਂ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ। ਤੇ ਥੋੜ੍ਹੀ ਜਿਹੀ ਜ਼ਿਆਦਾ ਘੁਲ ਗਈ ਸਬਜ਼ੀ, ਹਵਾ ਵਗਦੀ ਹੈ ਨਾ। ਕੱਲੀ ਜਿੰਦ ਆ ਵੀ, ਅੱਗੇ ਕੰਮ ਕਰ ਲਈਦਾ ਸੀ, ਕੋਈ ਫਰਕ ਨਹੀਂ ਪੈਂਦਾ ਸੀ। ਹੁਣ ਉੱਧਰੋਂ ਨਾਲੇ ਤਾਂ ਪਾਪਾ ਜੀ ਵਾਸਤੇ ਚੌਲ ਧਰ ਕੇ ਆਈ ਹਾਂ, ਪਾਪਾ ਜੀ ਦਾ ਬੀਪੀ ਵੱਧਦਾ ਤੇ ਉਹਨਾਂ ਨੂੰ ਰੋਟੀ, ਦੁੱਧ, ਚਾਹ ਬੰਦ ਕੀਤਾ ਵਾ ਤੇ ਨਾਲੇ ਮਧਾਣੀ ਪਾ ਕੇ ਆਈ ਆ। ਉੱਧਰੋਂ ਤੂੜੀ ਵਾਲੇ ਰੋਟੀ ਮੰਗਦੇ ਆ, ਰੋਟੀ ਦੇਣੀ ਆ। ਹਜੇ ਆਟਾ ਚੱਕ ਕੇ ਲਿਆਈ, ਆਟਾ ਗੁੰਨਣਾ ਵਾ। ਸੱਚੀ ਹੁਣ ਤਾਂ ਥੱਕ ਜਾਂਦਾ ਸਰੀਰ, ਪਰ ਕੰਮ ਕਰਨ ਨੂੰ ਜੀ ਕਰਦਾ। ਕੱਲੀ ਜਿੰਦ ਆ ਤੇ ਕੰਮ ਇੰਨੇ ਆ, ਨਾ ਤਾਂ ਬੈਠਿਆਂ ਹੀ ਸਰਦਾ ਵੀ ਬਹਿ ਕੇ ਹੀ ਬੰਦਾ ਟਾਈਮ ਆਪਦਾ ਪਾਸ ਕਰ ਲੇ, ਨਾ ਤਾਂ ਬਹਿ ਕੇ ਟਾਈਮ ਪਾਸ ਹੁੰਦਾ, ਨਾ ਕੰਮ ਹੁੰਦਾ। ਹੁਣ ਗੋਡਿਆਂ ਦੀ ਤੋਏ ਹੋਈ ਪਈ ਆ। ਭਾਂਡੇ ਮਾਂਜੇ, ਦੁੱਧ ਸਾਂਭਿਆ ਤੇ ਮਧਾਣੀ ਪਾ ਕੇ ਆਈ, ਚੌਲ ਧਰੇ ਤੇ ਹੁਣ ਉੱਧਰ ਵੇਖਣ ਜਾਂਦੀ ਆ, ਸੀਟੀ ਵੱਜਦੀ ਆ ਕੂਕਰ ਦੀ ਤੇ ਆਟਾ ਗੁੰਨ ਕੇ ਲਾਹੁਣੇ ਆ ਰੋਟੀ।
ਤੇ ਆਪਾਂ ਸਬਜ਼ੀ 2 ਮਿੰਟ ਲਈ ਐਂ ਰੱਖ ਦਾਂਗੇ। ਅੱਗ ਹੈ ਨਹੀਂ ਥੱਲੇ, ਮੱਠੀ ਮੱਠੀ ਅੱਗ ਰਹਿ ਗਈ ਜੀ ਚੁੱਲ੍ਹੇ ਤੇ। ਸਬਜ਼ੀ ਤਾਂ ਬਹੁਤ ਵਧੀਆ ਬਣਦੀ ਹੈ ਤੇ ਇਹਨਾਂ ਨੇ ਤਾਂ ਪੇਠੇ ਦੀ ਸਬਜ਼ੀ ਖਾਣੀ ਨਹੀਂ। ਇਹਨਾਂ ਦੀ ਤਾਂ ਭਿੰਡੀਆਂ ਬਣਾਈਆਂ ਸੀ ਰਾਤ, ਉਹ ਖਾ ਲੈਣਗੇ ਤੇ ਪਾਪਾ ਜੀ ਨੇ ਖਾਣੇ ਚੌਲ। ਤੇ ਜਿਹੜੇ ਪੰਜ ਛੇ ਜਾਣੇ ਤੂੜੀ ਵਾਲੇ, ਉਹਨਾਂ ਨੂੰ ਇਹ ਸਬਜ਼ੀ ਮੁੱਕਦੀ ਨਹੀਂ। ਤੇ ਬੀਬੀ ਤੇ ਮੈਂ ਹੀ ਆ, ਇੱਕ ਸਾਡੀ ਮੂਰਤੀ ਆ, ਉਹ ਖਾ ਲੂਗੀ। ਠੀਕ ਆ ਜੀ, ਆਪਾਂ ਅੱਧੀ ਕੁ ਨੰਗੀ, ਅੱਧੀ ਕੁ ਢੱਕ ਕੇ ਰੱਖ ਦਿੰਨੇ ਸਬਜ਼ੀ ਤੇ ਆਟਾ ਗੁੰਨਦੇ ਆ। ਚੌਲ ਵੇਖ ਆਵਾਂ, ਉਧਰੋਂ ਮਧਾਣੀ ਵੇਖ ਆਵਾਂ ਘਿਓ ਆ ਗਿਆ ਕਿ ਨਹੀਂ। ਬਾਅਦ ਚ ਗੱਲ ਕਰਦੇ ਆਪਾਂ। ਪਸ਼ੂ ਨਵਾ ਪਿਆ ਕੇ ਬੰਨ੍ਹਤੇ ਸੀ ਜੀ ਅੰਦਰ ਟਾਈਮ ਨਾਲ ਤੇ ਮੂਰਤੀ ਆਈ, ਉਹਨੇ ਵੀ ਗੋਹਾ ਚੱਕ ਲਿਆ ਤੇ ਮੇਰੇ ਨਾਲ ਰੋਟੀਆਂ ਲਵਾਊਗੀ। ਬਹੁਤ ਸਾਰੇ ਕੰਮ ਹੋ ਜਾਂਦੇ ਆ ਜੀ ਸੁਬਾਹ ਸੁਬਾਹ। ਮੌਸਮ ਤਾਂ ਠੰਡਾ, ਹਵਾ ਚੱਲਦੀ ਆ। ਅਜੇ ਆਪਣਾ ਤੂੜੀ ਦਾ ਕੰਮ ਨਹੀਂ ਨਿਬੜਿਆਗਾ। ਇੱਧਰ ਰਹਿੰਦਾ ਖੁੰਦਾ ਮੈਥੋਂ ਪੀਪੀ ਚੋਂ ਤੇਲ ਕੱਢ ਕੇ ਪਾਉਣ ਲੱਗੀ ਸੀ, ਤੇਲ ਡੁੱਲ ਗਿਆ, ਉਹ ਕੰਮ ਵੱਧ ਗਿਆ, ਉਹਦੇ ਵਿੱਚ ਰਲਾਇਆ। ਤੇ ਨਾ ਤਾਂ ਬੋਕਰ ਵੱਜਦੀ ਆ, ਨਿੱਤ ਬੀਬੀਆਂ ਦਾ ਕੰਮ ਭੈਣਾਂ ਦਾ ਵਧਿਆ ਰਹਿੰਦਾ ਹਨਾ। ਰੱਬ ਮੌਸਮ ਠੰਡਾ ਕਰ ਦਿੰਦਾ, ਤੂੜੀ ਤਾੜੀ ਉੱਡਦੀ ਰਹਿੰਦੀ ਆ। ਉਹ ਗੁੱਠ ਸਾਫ਼ ਕਰ ਲਾ, ਉਹ ਕਰ ਲਾ। ਇੱਥੋਂ ਤੱਕ ਕਿ ਰਸੋਈ ਦੇ ਵਿੱਚ ਨੂਣ ਮਿਰਚ ਵਾਲੇ ਨਿੱਕੇ ਨਿੱਕੇ ਡੱਬੇ ਸਾਫ਼ ਕਰਨੇ ਬਹੁਤ ਔਖੇ, ਦੂਜੇ ਤਾਂ ਅਗਲਾ ਝਾੜੂ ਮਾਰ ਦੂਗਾ। ਠੀਕ ਹੈ ਜੀ, ਚਲੋ ਜੀ, ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ।
ਇੱਧਰ ਗੁੰਨ੍ਹਣ ਲੱਗੀ ਆਟਾ। ਆਟਾ ਗੁੰਨ ਕੇ ਬਾਅਦ ਚ ਘਿਓ ਕੱਢਾਂਗੇ ਜੀ। ਘਿਓ ਆ ਗਿਆ, ਚੌਲ ਬਣ ਗਏ ਆਪਣੇ। ਬੀਬੀ ਆਪਣੀ ਚਟਨੀ ਕੁੱਟੀ ਜਾਂਦੀ ਹੈ। ਹੁਣ ਗੁੰਨ ਲੱਗੇ ਆਪਾਂ ਆਟਾ। ਆ ਲੈ ਲੈ ਮੂਰਤੀ ਚਾਹ ਆਪਦੀ, ਇੱਧਰ ਦੀ ਆ। ਤੈਨੂੰ ਕਾਇਮ ਲਾ ਕਰਕੇ ਫਿਰ ਰੋਟੀਆਂ ਲਾਹੁਣ ਲਾਵਾਂਗੇ। ਤਕੜੀ ਕਰਕੇ ਚਾਹ ਦਾ ਨਸ਼ਾ ਕਰਾ ਦਈਏ ਤੈਨੂੰ। ਠੀਕ ਹੈ ਨਾ? ਲਓ ਜੀ, ਅੱਗ ਆਪਣੀ ਮੱਚ ਪਈ, ਆਟਾ ਆਪਾਂ ਗੁੰਨ ਲਿਆ। ਹੁਣ ਆਪਾਂ ਧਰ ਦਈਏ ਉੱਤੇ ਤਵੀ। ਤੇ ਕਰੀਏ ਪੇੜੇ। ਹਵਾ ਹੀ ਚਾਰ ਚੁਫੇਰੇ ਵਗਦੀ ਹੈ, ਤਾਂ ਹੀ ਸੇਕ ਨਹੀਂ ਪੈਂਦਾ।
ਤਾਂ ਬਾਹਰ ਜਿਹਾ ਲਾਤਾ।
ਚਲੋ ਜੀ, ਲਾ ਲਈਏ ਰੋਟੀਆਂ ਤੇ ਫੜਾ ਦਈਏ, ਤਾਂ ਟਾਈਮ ਬਹੁਤ ਹੋ ਗਿਆ। ਅੱਜ ਦੇ ਬਲੌਗ the and ਵੀ ਇੱਥੇ ਕਰਦੇ ਆ, ਮਿਲਦੇ ਆ ਕਿਸੇ ਹੋਰ ਬਲੌਗ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਸੀਂ ਵੀ ਖਾਇਓ ਰੋਟੀਆਂ ਪੇਠੇ ਦੀ ਸਬਜ਼ੀ ਇਸ ਤਰ੍ਹਾਂ ਬਣਾ ਕੇ। ਓਕੇ ਜੀ।